Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ Khalsaaid ਦੀ ਟੀਮ, ਜੋ ਕਿ ਪੰਜਾਬ ਤੇ ਹਰਿਆਣੇ ਦੇ ਵਿਚਕਾਰ ਜਿਹੜੀਆਂ ਸੇਵਾਵਾਂ ਹੈ ਚੱਲ ਰਹੀਆਂ ਨੇ ਹੜ੍ਹ ਪੀੜਤਾਂ ਦੇ ਲਈ, ਔਰ ਉਸ ਦੇ ਵਿਚਕਾਰ ਇੱਕ ਅ, ਜਿਹੜੀ ਇੱਕ ਨਵੀਂ ਪਹਿਲ ਕੀਤੀ ਗਈ ਹੈ, ਜਿਸ ਦੇ ਵਿਚਕਾਰ ਅਸੀਂ ਪਹਿਲਾਂ ਵੀ ਆਪਣੇ ਸੋਸ਼ਲ ਪਲੇਟਫਾਰਮ ਦੇ ਜ਼ਰੀਏ ਦੱਸਿਆ ਕਿ ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਜਿਹੜਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਉਹਨਾਂ ਨੂੰ ਦੇਖਦੇ ਹੋਏ Khalsaaid ਦੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿਚਕਾਰ ਅਸੀਂ ਜਿਹੜੀ ਅ, ਝੋਨੇ ਦੀ ਪਨੀਰੀ ਹੈ ਉਹ ਤਿਆਰ ਕਰਵਾ ਰਹੇ ਹਾਂ। ਉਸ ਦੇ ਵਿਚਕਾਰ ਸਾਨੂੰ ਲੋਕਲ ਲੈਵਲ ਤੇ ਜਿਹੜੀ ਸੰਗਤਾਂ ਨੇ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਉਹ ਦਿੱਤਾ ਹੈ। ਅੱਜ ਅਸੀਂ ਅ, ਸ਼ੇਰਗੜ੍ਹ ਪਿੰਡ, ਅ, ਉਸ ਤੋਂ ਬਾਅਦ ਗਲੋਲੀ, ਇਹਨਾਂ ਇਲਾਕਿਆਂ ਦੇ ਵਿਚਕਾਰ ਖੜੇ ਹਾਂ, ਜਿੱਥੇ ਕਿ ਅੱਠ ਏਕੜ ਦਾ ਜਿਹੜੀ ਪਨੀਰੀ ਹੈ ਉਸ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਔਰ ਨਾਲ ਦੀ ਨਾਲ ਅਸੀਂ ਲੁਧਿਆਣਾ, ਪੱਖੋਵਾਲ, ਇੱਥੇ ਕਾਫੀ ਸੱਜਣਾਂ ਨੇ ਆਪਣੇ ਵੱਲੋਂ ਜਿਹੜੀ ਜ਼ਮੀਨ ਹੈ ਉਹ ਸਾਨੂੰ ਐਲੋਕੇਟ ਕੀਤੀ ਹੈ ਕਿ ਤੁਸੀਂ ਇਸ ਦਾ ਇਸਤੇਮਾਲ ਕਰਕੇ ਜਿਹੜੇ ਹੜ੍ਹ ਪੀੜਤ ਨੇ, ਜਿਹੜੇ ਕਿਸਾਨਾਂ ਨੂੰ ਲੋੜ ਹੈ ਅ, ਪਨੀਰੀ ਦੀ, ਉਹ ਤੁਸੀਂ ਬੀਜ ਸਕਦੇ ਹੋ। ਸੋ ਤਕਰੀਬਨ ਅਸੀਂ ਇਸ ਟਾਈਮ ਦੇ ਉੱਤੇ ਪੰਦਰਾਂ ਏਕੜ ਤੋਂ ਵੱਧ ਜਿਹੜੀ ਜ਼ਮੀਨ ਦੇ ਉੱਤੇ ਪਨੀਰੀ ਹੈ ਜਿਹੜੀ ਉਹ ਬੀਜਣ ਦੇ ਲਈ ਸਾਡੀ ਪ੍ਰੋਸੈਸ 'ਚ ਪੈ ਚੁੱਕੀ ਹੈ। ਕਿੱਥੇ ਦੋ ਦਿਨ ਹੋ ਚੁੱਕੇ ਨੇ, ਕਿੱਥੇ ਚੌਥਾ ਦਿਨ ਚੱਲ ਰਿਹਾ ਹੈ, ਕਿੱਥੇ ਹਫ਼ਤਾ ਹੋ ਚੁੱਕਿਆ ਹੈ। ਸੋ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਅਪਡੇਟਸ ਨੇ। ਸੋ ਇਸ ਦੇ ਨਾਲ ਹਜ਼ਾਰਾਂ ਏਕੜ ਜਿਹੜੀ ਅ, ਝੋਨਾ ਹੈ ਜਿਹੜਾ ਉਹ ਲੱਗ ਸਕਦਾ ਹੈ ਤੇ ਉਹ ਕਿਸਾਨਾਂ ਨੂੰ ਜਿਹੜਾ ਇਸ ਦਾ ਲਾਭ ਹੋ ਸਕਦਾ ਹੈ। ਸੋ ਸਾਰੀ ਸੰਗਤ ਦਾ ਜਿਹੜੇ ਅ, ਦੇਸ਼ਾਂ ਵਿਦੇਸ਼ਾਂ ਚੋਂ ਸਹਿਯੋਗ ਦੇ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।